ਮੈਂ ਪ੍ਰਵੀਨ, ਮੇਰੀ ਉਮਰ ਉਦੋਂ ਚਾਰ ਸਾਲ ਦੀ ਸੀ ਜਦੋਂ ਮੇਰੀ ਮਾਂ ਅਤੇ ਪਿਓ ਦੀ ਮੌਤ ਹੋ ਗਈ। ਮੈਨੂੰ ਉਸ ਵਕਤ ਕੋਈ ਸਮਝ ਨਹੀਂ ਸੀ, ਮੇਰੇ ਮਾਂ ਪਿਓ ਦੀ ਮੌਤ ਇੱਕ ਅਣਹੋਣੀ ਸੀ। ਮੇਰੇ ਪਾਪਾ ਹੋਰੀ ਤਿੰਨ ਭਰਾ ਸੀ, ਮੇਰਾ ਇੱਕ ਚਾਚਾ ਵਿਆਹਿਆ ਹੋਇਆ ਸੀ ਅਤੇ ਛੋਟਾ ਚਾਚਾ ਕੁਆਰਾ ਸੀ। ਮੈਂ ਘਰ ਵਿੱਚ ਪਹਿਲਾ ਬੱਚਾ ਹੋਣ ਕਰਕੇ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਸੀ। ਫਿਰ ਮੇਰੀ ਮਾਂ ਦੇ ਘਰ ਦੂਜਾ ਬੱਚਾ ਹੋਇਆ ਅਤੇ ਦੂਜਾ ਬੱਚਾ ਮੁੰਡਾ ਹੋਇਆ। ਅੱਜ ਤੋਂ ਤੀਹ ਸਾਲ ਪਹਿਲਾਂ ਬੱਚੇ ਘਰ ਵਿੱਚ ਹੀ ਹੋ ਜਾਂਦੇ ਸੀ, ਬਹੁਤ ਘੱਟ ਲੋਕ ਹਸਪਤਾਲ ਲੈ ਕੇ ਜਾਂਦੇ ਸੀ। ਜਦੋਂ ਮੇਰੀ ਮਾਂ ਦੇ ਘਰ ਮੁੰਡਾ ਹੋਇਆ ਤਾਂ ਕੋਈ ਫਿਜ਼ੀਕਲ ਪ੍ਰੋਬਲਮ ਹੋਣ ਕਰਕੇ ਮੇਰੀ ਮਾਂ ਦੀ ਮੌਤ ਹੋ ਗਈ। ਜਦੋਂ ਟਾਈਮ ਸਵੇਰ ਦੇ ਚਾਰ ਵਜੇ ਸੀ ਤਾਂ ਮੇਰੀ ਮਾਂ ਦੀ ਮੌਤ ਹੋ ਗਈ ਸੀ ਤਾਂ ਸਾਰੇ ਰੋਣ ਲੱਗ ਪਏ। ਰੋਣ ਦੀ ਆਵਾਜ਼ ਸੁਣ ਕੇ ਸਾਰਾ ਪਿੰਡ ਇਕੱਠਾ ਹੋ ਗਿਆ। ਮੇਰੇ ਪਾਪਾ ਮੇਰੀ ਮੰਮੀ ਨੂੰ ਬਹੁਤ ਪਿਆਰ ਕਰਦੇ ਸੀ। ਉਸ ਤੋਂ ਇਹ ਸਦਮਾ ਕਿਵੇਂ ਬਰਦਾਸ਼ਤ ਹੋ ਸਕਦਾ ਸੀ। ਮੇਰੇ ਪਾਪਾ ਮੈਨੂੰ ਗੋਦ ਵਿੱਚ ਲੈ ਕੇ ਬੰਦਿਆਂ ਵਿੱਚ ਬੈਠੇ ਸੀ। ਇੱਕਦਮ ਪਤਾ ਨਹੀਂ ਉਸ ਦੇ ਦਿਲ ਵਿੱਚ ਕੀ ਆਇਆ ਅਤੇ ਉਸ ਨੇ ਮੈਨੂੰ ਗੋਦ ਵਿੱਚੋਂ ਪਾਸੇ ਕਰਕੇ ਭੱਜ ਕੇ ਕੀਟਨਾਸ਼ਕ ਦਵਾਈ ਪੀ ਲਈ। ਉਸ ਵਕਤ ਰੌਲਾ ਪੈ ਗਿਆ ਅਤੇ ਫਟਾਫਟ ਪਾਪਾ ਨੂੰ ਚੁੱਕਿਆ ਅਤੇ ਗੱਡੀ ਵਿੱਚ ਬਿਠਾ ਕੇ ਸ਼ਹਿਰ ਵਾਲੇ ਹੋਸਪਿਟਲ ਲੈ ਗਏ। ਪਰ ਮਾੜੀ ਕਿਸਮਤ, ਉਸ ਵੇਲੇ ਅੱਗੋਂ ਟ੍ਰੇਨ ਆ ਰਹੀ ਸੀ ਅਤੇ ਫਾਟਕ ਬੰਦ ਸੀ। ਪੰਦਰਾਂ ਮਿੰਟ ਬਾਅਦ ਫਾਟਕ ਖੁੱਲ੍ਹਿਆ, ਪਰ ਉਸ ਵਕਤ ਮੇਰੇ ਪਾਪਾ ਦੀ ਮੌਤ ਹੋ ਚੁੱਕੀ ਸੀ। ਫਿਰ ਵੀ ਦਿਲ ਦੀ ਤਸੱਲੀ ਵਾਸਤੇ ਹਸਪਤਾਲ ਲੈ ਗਏ, ਪਰ ਡਾਕਟਰਾਂ ਨੇ ਦੇਖ ਕੇ ਹੀ ਸਿਰ ਹਿਲਾ ਦਿੱਤਾ ਅਤੇ ਸ਼ਾਮ ਦੇ ਚਾਰ ਵੱਜ ਚੁੱਕੇ ਸਨ। ਉੱਧਰ ਘਰ ਵਿੱਚ ਜਿਹੜਾ ਮੇਰਾ ਵੀਰਾ ਹੋਇਆ ਸੀ, ਉਸ ਦੀ ਵੀ ਮੌਤ ਹੋ ਗਈ। ਫਿਰ ਜਿਹੜੀ ਚਿਖਾ ਮੇਰੀ ਮਾਂ ਵਾਸਤੇ ਬਣਾਈ ਸੀ, ਉਹ ਸੱਚੀ ਖਾਤੇ ਮੇਰੇ ਪਾਪਾ ਨੂੰ ਵੀ ਪਾ ਦਿੱਤਾ ਅਤੇ ਉਸ ਦਾ ਸਸਕਾਰ ਕਰ ਦਿੱਤਾ। ਮੇਰੇ ਪਾਪਾ ਦੀ ਮੌਤ ਤੋਂ ਬਾਅਦ ਮੇਰੇ ਪਾਪਾ ਨੂੰ ਘਰ ਵਿੱਚੋਂ ਕਫਨ ਤੱਕ ਨਹੀਂ ਨਸੀਬ ਹੋਇਆ ਸੀ ਅਤੇ ਨਾ ਹੀ ਉਸਨੂੰ ਨਲਾਇਆ ਗਿਆ ਸੀ। ਬਸ ਫਟਾਫਟ ਲਿਆ ਕੇ ਉਸਦਾ ਸਸਕਾਰ ਕਰ ਦਿੱਤਾ ਸੀ, ਕਿਉਂਕਿ ਸਾਰੇ ਸੋਚਦੇ ਸੀ ਕਿ ਜੇ ਨਹਾਉਣ ਲੱਗ ਪਏ ਤਾਂ ਟਾਈਮ ਲੱਗ ਜਾਣਾ, ਕਿਤੇ ਪੁਲਿਸ ਕੇਸ ਨਾ ਬਣ ਜਾਵੇ। ਇੱਦਾਂ ਹੀ ਮੇਰੇ ਪਾਪਾ ਦਾ ਸਸਕਾਰ ਕਰ ਦਿੱਤਾ। ਦੂਜੇ ਪਾਸੇ ਦੂਸਰੀ ਚਿਖਾ ਵਿੱਚ ਮੇਰੀ ਮਾਂ ਅਤੇ ਮੇਰੇ ਵੀਰ ਨੂੰ ਪਾ ਕੇ ਸਸਕਾਰ ਕਰ ਦਿੱਤਾ। ਸਾਰੇ ਪਿੰਡ ਵਿੱਚ ਸੋਗ ਦੀ ਲਹਿਰ ਛਾ ਗਈ ਸੀ। ਇੱਕੋ ਦਿਨ ਇੱਕੋ ਘਰ ਵਿੱਚ ਤਿੰਨ ਲਾਸ਼ਾਂ ਦਾ ਉੱਠਣਾ ਬਹੁਤ ਵੱਡੀ ਗੱਲ ਸੀ। ਪਰ ਇੱਦਾਂ ਹੀ ਮੇਰੀ ਮੰਮੀ ਪਾਪਾ ਦੀ ਕਹਾਣੀ ਖਤਮ ਹੋ ਗਈ ਅਤੇ ਮੇਰੀ ਮੰਮੀ ਪਾਪਾ ਦੀ ਮੌਤ ਪਿੰਡ ਵਿੱਚ ਮਿਸਾਲ ਬਣ ਗਈ। ਭਲੇ ਹੀ ਮੈਂ ਉਸ ਵਕਤ ਬਹੁਤ ਛੋਟੀ ਸੀ, ਪਰ ਮੇਰੀਆਂ ਛੋਟੀਆਂ-ਛੋਟੀਆਂ ਅੱਖਾਂ ਮੇਰੀ ਮਾਂ ਅਤੇ ਪਿਓ ਨੂੰ ਹਮੇਸ਼ਾ ਲੱਭਦੀਆਂ ਰਹਿੰਦੀਆਂ ਸੀ। ਮੈਨੂੰ ਮੇਰੀ ਦਾਦੀ ਨੇ ਹਮੇਸ਼ਾ ਇਹੀ ਕਹਿਣਾ, ਪੁੱਤ, ਤੇਰੀ ਮੰਮੀ ਤੇਰੇ ਨਾਨਕੇ ਗਈ ਏ ਅਤੇ ਤੇਰਾ ਪਾਪਾ ਉਸ ਨੂੰ ਲੈਣ ਗਿਆ ਏ।
ਅੱਜ ਤੂੰ ਆਪਣੇ ਚਾਚੇ ਨਾਲ ਸੌਂ ਜਾ, ਕੱਲ੍ਹ ਤੱਕ ਆ ਜਾਣਗੇ।" ਫਿਰ ਦਾਦੀ ਨੇ ਪਾਸੇ ਮੂੰਹ ਕਰਕੇ ਰੋਣ ਲੱਗ ਪੈਣਾ। ਪਰ ਮੈਨੂੰ ਉਸ ਦੇ ਰੋਣ ਦੀ ਕਦੀ ਸਮਝ ਨਹੀਂ ਸੀ ਆਈ। ਹੌਲੀ-ਹੌਲੀ ਰੱਬ ਵੱਲੋਂ ਹੀ ਮੈਨੂੰ ਸਬਰ ਆਉਣਾ ਸ਼ੁਰੂ ਹੋ ਗਿਆ ਤੇ ਮੈਂ ਭੁੱਲਣਾ ਸ਼ੁਰੂ ਹੋ ਗਈ। ਚਾਚੇ ਨੇ ਰੋਜ਼ ਰਾਤ ਨੂੰ ਮੇਰੇ ਵਾਸਤੇ ਕੁਝ ਨਾ ਕੁਝ ਖਾਣ ਨੂੰ ਜ਼ਰੂਰ ਲੈ ਕੇ ਆਉਣਾ ਤੇ ਮੈਂ ਹਮੇਸ਼ਾ ਚਾਚੇ ਨਾਲ ਹੀ ਸੌਣਾ। ਫਿਰ ਇੱਦਾਂ ਹੀ ਮੈਂ ਛੇ ਸਾਲ ਦੀ ਹੋ ਗਈ ਤੇ ਮੇਰੇ ਚਾਚੇ ਦਾ ਵਿਆਹ ਹੋ ਗਿਆ। ਚਾਚੇ ਦੇ ਵਿਆਹ ਤੋਂ ਬਾਅਦ ਦਾਦੀ ਨਾਲ ਸੌਣਾ ਸ਼ੁਰੂ ਕਰ ਦਿੱਤਾ। ਫਿਰ ਕੁਝ ਸਮਾਂ ਪਿਆ ਤਾਂ ਮੇਰੇ ਦੂਜੇ ਚਾਚੇ ਦੀ ਵੀ ਹਾਰਟ ਅਟੈਕ ਹੋਣ ਕਰਕੇ ਮੌਤ ਹੋ ਗਈ ਸੀ। ਜਦੋਂ ਮੇਰੇ ਚਾਚੇ ਦੀ ਮੌਤ ਹੋਈ ਤਾਂ ਉਸ ਦੇ ਵੀ ਦੋ ਬੱਚੇ ਸੀ, ਇੱਕ ਕੁੜੀ ਤੇ ਇੱਕ ਮੁੰਡਾ। ਮੇਰੇ ਚਾਚੇ ਦੀ ਮੌਤ ਨੇ ਮੇਰੀ ਦਾਦੀ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ। ਉਸ ਨੇ ਇੰਨੇ ਦੁੱਖ ਤਾਂ ਆਪਣੇ ਹੱਡਾਂ 'ਤੇ ਹੰਢਾ ਲਏ ਸੀ ਤੇ ਉਹ ਮੰਜੇ 'ਤੇ ਪੈ ਗਈ। ਮੇਰੇ ਚਾਚੇ ਦੀ ਮੌਤ ਨੂੰ ਅੱਠ ਮਹੀਨੇ ਬਾਅਦ ਮੇਰੀ ਦਾਦੀ ਦੀ ਵੀ ਮੌਤ ਹੋ ਗਈ। ਦਾਦੀ ਦੀ ਮੌਤ ਤਾਂ ਮੈਨੂੰ ਜਿਵੇਂ ਇਕੱਲਿਆਂ ਹੀ ਕਰ ਗਈ ਸੀ। ਮੈਨੂੰ ਉਸ ਦਿਨ ਐਂ ਲੱਗਿਆ ਜਿਵੇਂ ਮੈਂ ਅੱਜ ਅਨਾਥ ਹੋ ਗਈ ਹਾਂ, ਕਿਉਂਕਿ ਜਦੋਂ ਤੋਂ ਮੈਂ ਸੁਰਤ ਸੰਭਾਲੀ ਹੈ ਤਾਂ ਦਾਦੀ ਹੀ ਸੀ ਜੋ ਮੇਰਾ ਖਿਆਲ ਰੱਖਦੀ ਸੀ, ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੀ ਸੀ। ਮੈਨੂੰ ਤਾਂ ਆਪਣੇ ਮੰਮੀ ਪਾਪਾ ਵੀ ਕਦੇ ਯਾਦ ਨਹੀਂ ਆਏ। ਫਿਰ ਮੈਂ ਚਾਚੀ ਕੋਲ ਸੌਣ ਲੱਗ ਪਈ। ਫਿਰ ਹੌਲੀ-ਹੌਲੀ ਚਾਚੀਆਂ ਦੇ ਸੁਭਾਅ ਵਿੱਚ ਫਰਕ ਆਉਣ ਲੱਗ ਪਿਆ। ਪਹਿਲਾਂ ਵੱਡੀ ਚਾਚੀ ਦਾ ਸੁਭਾਅ ਠੀਕ ਸੀ, ਪਰ ਛੋਟੀ ਚਾਚੀ ਆਈ ਤਾਂ ਉਹ ਮੈਨੂੰ ਇੰਨਾ ਪਸੰਦ ਨਹੀਂ ਸੀ ਕਰਦੀ। ਉਹ ਹਮੇਸ਼ਾ ਮੈਨੂੰ ਨਿਕੰਮੀ ਹੀ ਸਮਝਦੀ ਸੀ ਤੇ ਛੋਟੀ ਚਾਚੀ ਨਾਲ ਰਲ ਕੇ ਵੱਡੀ ਚਾਚੀ ਵੀ ਗੱਲਾਂ-ਗੱਲਾਂ ਵਿੱਚ ਝਿੜਕ ਦਿੰਦੀ ਸੀ। ਜਿਵੇਂ ਦੂਜੇ ਬੱਚੇ ਘਰੋਂ ਬਾਹਰ ਖੇਡਦੇ ਸੀ, ਉਹ ਮੈਨੂੰ ਘਰੋਂ ਬਾਹਰ ਨਹੀਂ ਸੀ ਜਾਣ ਦਿੰਦੀਆਂ ਤੇ ਨਾ ਹੀ ਮੈਨੂੰ ਖੇਡਣ ਦਿੰਦੀਆਂ ਸੀ। ਉਹਨਾਂ ਕਹਿਣਾ ਕਿ ਕੋਈ ਕੰਮ ਦਾ ਵੱਲ ਸਿੱਖ ਲੈ, ਨਹੀਂ ਤਾਂ ਲੋਕ ਸਾਨੂੰ ਹੀ ਕਹਿਣਗੇ ਕਿ ਮਾਂ-ਪਿਓ ਤਾਂ ਹੈ ਨਹੀਂ ਤੇ ਕੁੜੀਆਂ ਨੂੰ ਚਾਚੀਆਂ ਨੇ ਕੋਈ ਵੱਲ ਵੀ ਨਹੀਂ ਸਿਖਾਇਆ। ਮੈਂ ਦਸ ਕੁ ਸਾਲ ਦੀ ਸੀ ਜਦੋਂ ਚਾਚੀਆਂ ਨਾਲ ਰਲ ਕੇ ਘਰ ਦਾ ਸਾਰਾ ਕੰਮ ਕਰਨ ਲੱਗੀ। ਚਾਚੀਆਂ ਮੈਨੂੰ ਨਵੇਂ ਕੱਪੜੇ ਵੀ ਨਹੀਂ ਲੈ ਕੇ ਦਿੰਦੀਆਂ ਸੀ। ਉਹਨਾਂ ਨੇ ਆਪਣੇ ਕੱਪੜਿਆਂ ਨੂੰ ਹੀ ਠੀਕ ਕਰ ਕੁਰ ਕੇ ਮੈਨੂੰ ਪਵਾ ਦੇਣੇ। ਮੈਂ ਪਾ ਲੈਣੇ। ਜੇ ਨਵਾਂ ਸੂਟ ਜਾਂ ਜੁੱਤੀ ਮੰਗਣੀ ਤਾਂ ਮੈਨੂੰ ਕਹਿਣਾ ਕਿ ਕੁਆਰੀਆਂ ਕੁੜੀਆਂ ਫੈਸ਼ਨ ਨਹੀਂ ਕਰਦੀਆਂ ਹੁੰਦੀਆਂ, ਜੇ ਨਿਕਲ ਗਈ ਤਾਂ ਅਸੀਂ ਕੀ ਕਰਾਂਗੇ। ਸਾਡੇ ਤੋਂ ਨਹੀਂ ਬੇਇੱਜ਼ਤੀ ਕਰਵਾਈ ਜਾਂਦੀ। ਚਾਚੇ ਦੀਆਂ ਕੁੜੀਆਂ ਨੇ ਸੋਹਣੇ-ਸੋਹਣੇ ਕੱਪੜੇ ਪਾਉਣੇ ਤੇ ਮੈਂ ਉਹਨਾਂ ਵੱਲ ਦੇਖਣਾ ਤਾਂ ਮੈਨੂੰ ਬਹੁਤ ਦੁੱਖ ਹੋਣਾ। ਮੈਂ ਅੰਦਰ ਵੜ ਕੇ ਰੋਣਾ। ਮੈਂ ਤਾਂ ਕਿਸੇ ਦੇ ਸਾਹਮਣੇ ਰੋ ਵੀ ਨਹੀਂ ਸਕਦੀ ਸੀ ਤੇ ਰੱਬ ਨੂੰ ਕਹਿਣਾ, ਰੱਬਾ ਤੂੰ ਮੇਰੇ ਨਾਲ ਐਵੇਂ ਕਿਉਂ ਕੀਤਾ? ਮੇਰੇ ਕੋਲ ਮਾਂ ਖੋਹੀ ਸੀ ਤਾਂ ਦਾਦੀ ਨਾ ਖੋਹੰਦਾ। ਮੈਂ ਰੋ-ਰੋ ਕੇ ਅੱਖਾਂ ਪੂੰਝ ਕੇ ਬਾਹਰ ਆ ਜਾਣਾ। ਚਾਚੇ ਦੇ ਬੱਚਿਆਂ ਨੇ ਪ੍ਰਾਈਵੇਟ ਸਕੂਲ ਜਾਣਾ ਤੇ ਮੈਨੂੰ ਸਰਕਾਰੀ ਸਕੂਲ ਵਿੱਚ ਲਾ ਤਾ। ਸਰਕਾਰੀ ਸਕੂਲ ਵਿੱਚ ਬਿਲਕੁਲ ਵੀ ਪੜ੍ਹਾਈ ਨਹੀਂ ਸੀ।
ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਸਕੂਲ ਵਿੱਚ ਵਧੀਆ ਟੀਚਰ ਨਾ ਹੋਣ ਕਰਕੇ ਮੈਂ ਪੜ੍ਹਾਈ ਵਿੱਚ ਨਿੱਲ ਹੀ ਸੀ। ਚਾਚੇ ਦੇ ਬੱਚਿਆਂ ਨੇ ਆ ਕੇ ਟਿਊਸ਼ਨ ਵੀ ਜਾਣਾ ਤੇ ਮੈਂ ਘਰ ਆ ਕੇ ਘਰ ਦੇ ਕੰਮ ਕਰਨੇ। ਮੈਨੂੰ ਘਰ ਆ ਕੇ ਵੀ ਪੜ੍ਹਨ ਦਾ ਟਾਈਮ ਨਾ ਮਿਲਣਾ। ਸੁਬਾਹ ਚਾਚੀ ਨਾਲ ਬਾਰਾਂ ਤੇਰਾਂ ਪਸ਼ੂਆਂ ਦਾ ਗੋਹਾ ਕੂੜਾ ਸੁੱਟ ਕੇ ਵਿਹੜੇ ਵਿੱਚ ਫਿਰ ਬੌਕਰ ਫੇਰਨੀ।
ਤੇ ਫਿਰ ਮੈਂ ਆਪਣੀ ਰੋਟੀ ਵੀ ਪਕਾਉਣੀ ਤੇ ਚਾਚੇ ਦੇ ਬੱਚਿਆਂ ਦੀ ਵੀ ਰੋਟੀ ਪਕਾਉਣੀ, ਉਹਨਾਂ ਦੇ ਟਿਫਨ ਵਿੱਚ ਪਾ ਕੇ ਦੇਣੀ। ਉਹਨਾਂ ਨੇ ਸਕੂਲ ਵੈਨ 'ਤੇ ਜਾਣਾ ਤੇ ਮੈਂ ਤੁਰ ਕੇ ਜਾਣਾ ਸੀ। ਮਸਾਂ ਹੀ ਸਕੂਲ ਦੇ ਟਾਈਮ 'ਤੇ ਮੈਂ ਪਹੁੰਚਣਾ, ਕਿਉਂਕਿ ਸਾਡੇ ਸਕੂਲ ਪਿੰਡ ਦੇ ਬਾਹਰ ਵਾਰ ਹੀ ਸੀ। ਫਿਰ ਸਕੂਲ ਤੋਂ ਆ ਕੇ ਮੈਂ ਸਾਰੇ ਭਾਂਡੇ ਮਾਂਜਣੇ ਤੇ ਆਪਣੀ ਵਰਦੀ ਵੀ ਧੋਣੀ ਤੇ ਚਾਚੇ ਦੇ ਬੱਚਿਆਂ ਦੀ ਵੀ ਵਰਦੀਆਂ ਧੋਣੀਆਂ। ਜਦ ਕਿ ਵੱਡੀ ਚਾਚੀ ਦੀ ਵੱਡੀ ਕੁੜੀ ਮੇਰੇ ਤੋਂ ਡੇਢ ਕੁ ਸਾਲ ਛੋਟੀ ਸੀ। ਮੇਰੇ ਪਾਪਾ ਤੇ ਚਾਚੇ ਦਾ ਵਿਆਹ ਇਕੱਠਾ ਹੋਇਆ ਸੀ। ਫਿਰ ਜਦੋਂ ਮੈਂ ਵਿਹਲੀ ਹੋ ਕੇ ਪੜ੍ਹਨ ਲੱਗੀ ਤਾਂ ਚਾਚੀ ਨੇ ਉਦੋਂ ਹੀ ਆਵਾਜ਼ ਮਾਰ ਦੇਣੀ। ਮੈਂ ਕਹਿਣਾ, ਚਾਚੀ ਮੈਨੂੰ ਪੜ੍ਹ ਲੈਣ ਦਿਓ, ਤਾਂ ਚਾਚੀ ਨੇ ਕਹਿਣਾ, ਕੋਈ ਨਹੀਂ, ਤੂੰ ਪੜ੍ਹਾਈ ਕਰਕੇ ਮੈਡਮ ਲੱਗਣਾ, ਕੰਮ ਦਾ ਵੱਲ ਸਿੱਖ ਲੈ। ਫਿਰ ਮੈਂ ਉੱਠ ਕੇ ਸ਼ਾਮ ਦਾ ਕੰਮ ਕਰਵਾਉਣਾ, ਰਾਤ ਨੂੰ ਥੱਕਣ ਕਰਕੇ ਨੀਂਦ ਆ ਜਾਣੀ। ਪੜ੍ਹਿਆ ਨਾ ਜਾਣਾ, ਕਿਉਂਕਿ ਗਿਆਰਾਂ ਸਾਲ ਦੀ ਉਮਰ ਵਿੱਚ ਇੰਨਾ ਕੰਮ ਕਰਨਾ ਕੋਈ ਸੌਖੀ ਗੱਲ ਨਹੀਂ ਸੀ। ਨਾ ਪੜ੍ਹਨ ਕਰਕੇ ਮੈਂ ਅੱਠਵੀਂ ਕਲਾਸ 'ਚੋਂ ਫੇਲ੍ਹ ਹੋ ਗਈ। ਜਦ ਮੈਂ ਫੇਲ੍ਹ ਹੋ ਗਈ ਤਾਂ ਮੈਨੂੰ ਸਕੂਲ ਤੋਂ ਹਟਾ ਲਿਆ ਗਿਆ। ਚਾਚੀ ਕਹਿੰਦੀ, ਤੇਰਾ ਦਿਮਾਗ ਮੋਟਾ, ਤੈਨੂੰ ਨਹੀਂ ਪੜ੍ਹਾਈ ਆਉਣੀ, ਤੂੰ ਘਰੇ ਕੰਮ ਕਰਿਆ ਕਰ। ਮੈਂ ਚਾਚੇ ਅੱਗੇ ਬਹੁਤ ਤਰਲੇ ਕੀਤੇ ਕਿ ਮੈਨੂੰ ਦੁਬਾਰਾ ਸਕੂਲ ਲਾ ਦਿਓ। ਪਰ ਨਹੀਂ, ਚਾਚਾ ਚਾਚੀ ਤੋਂ ਡਰਦਾ ਸੀ ਤੇ ਚਾਚਾ ਕਹਿੰਦਾ, ਪੁੱਤ ਮੈਂ ਕੀ ਕਰਾਂ, ਤੇਰੀ ਚਾਚੀ ਕਲੇਸ਼ ਪਾ ਕੇ ਬੈਠੀ ਹੈ, ਤੈਨੂੰ ਉਹਨੇ ਪੜ੍ਹਨ ਨਹੀਂ ਦੇਣਾ, ਤੂੰ ਹੀ ਪੜ੍ਹਾਈ ਦਾ ਖਹਿੜਾ ਛੱਡ ਦੇ। ਮੈਂ ਕਹਿਣਾ ਬੰਦ ਕਰ ਦਿੱਤਾ, ਕਿਉਂਕਿ ਮੇਰਾ ਕਿਸੇ ਅੱਗੇ ਕੋਈ ਜ਼ੋਰ ਨਹੀਂ ਸੀ ਚੱਲਦਾ। ਪੜ੍ਹਾਈ ਛੱਡ ਦਿੱਤੀ। ਫਿਰ ਮੇਰੇ ਤੋਂ ਸਾਰਾ ਘਰ ਦਾ ਕੰਮ ਕਰਵਾਉਣਾ ਤੇ ਗੋਹਾ ਕੂੜਾ ਵੀ ਸਟਵਾਉਣਾ, ਪੱਠੇ ਪਾਉਣੇ, ਚੌਂਕੇ ਦਾ ਸਾਰਾ ਕੰਮ ਕਰਾਉਣਾ। ਮੇਰੀ ਉਹੀ ਹਾਲਤ ਹੋ ਗਈ ਸੀ ਜਿਹੜਾ ਬਿਨਾਂ ਮਾਵਾਂ ਤੋਂ ਧੀਆਂ ਦੀ ਹੁੰਦੀ ਹੈ। ਫਿਰ ਕਿਸੇ ਨੇ ਮੇਰੀ ਹਾਲਤ ਬਾਰੇ ਮੇਰੇ ਨਾਨਕਿਆਂ ਨੂੰ ਦੱਸਿਆ ਤਾਂ ਮੇਰੀ ਨਾਨੀ ਤੇ ਮੇਰਾ ਮਾਮਾ ਮੈਨੂੰ ਲੈਣ ਲਈ ਆ ਗਏ। ਮੇਰੀਆਂ ਚਾਚੀਆਂ ਮੇਰੀ ਨਾਨੀ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰਨ ਲੱਗ ਗਈਆਂ। ਮੈਨੂੰ ਵੀ ਪੁੱਤ-ਪੁੱਤ ਕਰਕੇ ਬੁਲਾਉਣ ਲੱਗ ਪਈਆਂ, ਜਦ ਕਿ ਮੈਨੂੰ ਕਦੇ ਵੀ ਪੁੱਤ ਕਹਿ ਕੇ ਨਹੀਂ ਬੁਲਾਉਂਦੀਆਂ ਸੀ। ਉਸ ਵਕਤ ਉਹਨਾਂ ਦੇ ਮਨ ਵਿੱਚ ਮੈਲ ਸੀ ਤੇ ਜੇ ਇਹ ਕੁੜੀ ਨੂੰ ਲੈ ਗਏ ਤਾਂ ਇਸ ਦੇ ਹਿੱਸੇ ਦੀ ਜ਼ਮੀਨ ਵੀ ਲੈ ਲਵਾਂਗੇ। ਪਰ ਵਿੱਚੋਂ ਮੇਰੇ ਚਾਚੇ ਦੇ ਦਿਲ ਵਿੱਚ ਇਹੀ ਸੀ ਕਿ ਮੇਰਾ ਮਾਮਾ ਮੈਨੂੰ ਲੈ ਕੇ ਹੀ ਜਾਵੇ, ਕਿਉਂਕਿ ਉਹ ਮੇਰੀ ਹਾਲਤ ਚੰਗੀ ਤਰ੍ਹਾਂ ਜਾਣਦੇ ਸੀ, ਪਰ ਚਾਚੀਆਂ ਮੈਨੂੰ ਜਾਣ ਨਹੀਂ ਸੀ ਦਿੰਦੀਆਂ। ਫਿਰ ਚਾਚੇ ਨੇ ਮੈਨੂੰ ਬੈਗ ਵਿੱਚ ਕੱਪੜੇ ਪਾਉਣ ਲਈ ਕਿਹਾ, ਪਰ ਨਾਨੀ ਨੇ ਮੇਰੇ ਕੱਪੜੇ ਚੁੱਕਣ ਤੋਂ ਮਨ੍ਹਾ ਕਰ ਦਿੱਤਾ। ਮੇਰੀ ਨਾਨੀ ਕਹਿੰਦੀ ਕਿ ਅਸੀਂ ਇਹਨੂੰ ਨਵੇਂ ਕੱਪੜੇ ਲੈ ਕੇ ਦਿਆਂਗੇ, ਅਸੀਂ ਕੁਝ ਵੀ ਨਾਲ ਨਹੀਂ ਲੈ ਕੇ ਜਾਣਾ।
ਫਿਰ ਮੇਰੇ ਮਾਮੇ ਤੇ ਨਾਨੀ ਨੇ ਚਾਹ ਪੀਤੀ ਤੇ ਮੈਨੂੰ ਲੈ ਕੇ ਚਲੇ ਗਏ। ਮੇਰਾ ਚਾਚਾ ਮੈਨੂੰ ਬੂਹੇ ਤੱਕ ਛੱਡਣ ਆਇਆ ਤੇ ਮੈਨੂੰ ਘੁੱਟ ਕੇ ਨਾਲ ਲਾ ਕੇ ਬਹੁਤ ਰੋਇਆ, ਪਰ ਮੇਰੀਆਂ ਚਾਚੀਆਂ ਮੈਨੂੰ ਬੂਹੇ ਤੱਕ ਵੀ ਨਹੀਂ ਛੱਡਣ ਆਈਆਂ। ਮੈਨੂੰ ਇੱਕ ਪਾਸੇ ਤਾਂ ਘਰ ਛੱਡਣ ਦਾ ਬਹੁਤ ਦੁੱਖ ਸੀ, ਪਰ ਦੂਜੇ ਪਾਸੇ ਮੇਰੀ ਖੁਸ਼ੀ ਵੀ ਸੀ ਕਿ ਨਰਕ ਵਿੱਚ ਜ਼ਿੰਦਗੀ ਤੋਂ ਆਜ਼ਾਦ ਹੋ ਗਈ ਹਾਂ। ਫਿਰ ਨਾਨੀ ਨੇ ਮੈਨੂੰ ਵਧੀਆ ਕੱਪੜੇ ਤੇ ਜੁੱਤੀਆਂ ਲੈ ਕੇ ਦਿੱਤੀਆਂ। ਫਿਰ ਮੈਨੂੰ ਦੁਬਾਰਾ ਪੜ੍ਹਨ ਲਈ ਕਿਹਾ। ਜਦੋਂ ਮੈਂ ਦਸਵੀਂ ਕਲਾਸ ਵਿੱਚ ਸੀ ਤੇ ਮੈਂ ਉਸ ਵਕਤ ਅਠਾਰਾਂ ਸਾਲ ਦੀ ਉਮਰ ਤਾਂ ਹੋ ਗਈ ਸੀ, ਕਿਉਂਕਿ ਮੈਨੂੰ ਵਿੱਚੋਂ ਪੜ੍ਹਨੋਂ ਹਟਾ ਲਿਆ ਗਿਆ ਸੀ। ਫਿਰ ਮੈਂ ਵੀਹ ਸਾਲ ਦੀ ਉਮਰ ਵਿੱਚ ਬਾਰ੍ਹਵੀਂ ਵੀ ਪਾਸ ਕੀਤੀ ਤੇ ਮੇਰੇ ਮਾਮੇ ਨੇ ਵਧੀਆ ਘਰ ਪਰਿਵਾਰ ਦੇਖ ਕੇ ਮੇਰਾ ਵਿਆਹ ਕਰ ਦਿੱਤਾ। ਮੇਰੇ ਵਿਆਹ 'ਤੇ ਜਿੰਨਾ ਖਰਚਾ ਆਇਆ, ਮੇਰੇ ਮਾਮੇ ਨੇ ਹੀ ਕੀਤਾ ਸੀ, ਪਰ ਅਗਲੇ ਘਰ ਵਾਲਿਆਂ ਨੇ ਦਹੇਜ ਬਿਲਕੁਲ ਵੀ ਨਹੀਂ ਲਿਆ ਸੀ। ਮੇਰੇ ਵਿਆਹ 'ਤੇ ਇਕੱਲਾ ਮੇਰਾ ਚਾਚਾ ਹੀ ਆਇਆ ਸੀ। ਹੋਰ ਕੋਈ ਵੀ ਘਰੋਂ ਨਹੀਂ ਸੀ ਆਇਆ। ਵਿਆਹ ਤੋਂ ਬਾਅਦ ਮੈਂ ਜਿਹੜੀ ਮੇਰੇ ਪਾਪਾ ਦੇ ਹਿੱਸੇ ਦੀ ਜ਼ਮੀਨ ਸੀ, ਉਹ ਮੈਂ ਆਪਣੇ ਚਾਚੇ ਦੇ ਨਾਮ ਕਰ ਦਿੱਤੀ, ਕਿਉਂਕਿ ਮੈਂ ਹਮੇਸ਼ਾ ਇਹੀ ਸੋਚਦੀ ਸੀ ਕਿ ਕੋਈ ਵੀ ਮੈਨੂੰ ਜ਼ਮੀਨ ਕਰਕੇ ਪਿਆਰ ਨਾ ਕਰੇ, ਮੇਰੇ ਗੁਣਾਂ ਕਰਕੇ ਮੈਨੂੰ ਪਸੰਦ ਕਰੇ। ਪਰ ਮੇਰਾ ਸਹੁਰਾ ਪਰਿਵਾਰ ਬਹੁਤ ਚੰਗਾ ਸੀ। ਮੈਨੂੰ ਤਾਂ ਆਪਣਿਆਂ ਦੇ ਪਰਿਵਾਰ ਦਾ ਮਤਲਬ ਹੀ ਨਹੀਂ ਸੀ ਪਤਾ। ਮੈਨੂੰ ਇੱਥੇ ਆ ਕੇ ਇਸ ਗੱਲ ਦਾ ਪਤਾ ਲੱਗਾ ਕਿ ਮਾਂ-ਪਿਓ ਕੀ ਚੀਜ਼ ਹੁੰਦੀ ਹੈ। ਸ਼ਾਇਦ ਜੇ ਮੇਰੇ ਮੰਮੀ-ਪਾਪਾ ਹੁੰਦੇ, ਉਹ ਵੀ ਮੈਨੂੰ ਇੰਨਾ ਪਿਆਰ ਨਾ ਕਰਦੇ ਜਿੰਨਾ ਮੇਰੇ ਸੱਸ-ਸਹੁਰੇ ਤੋਂ ਮੈਨੂੰ ਪਿਆਰ ਮਿਲਿਆ ਸੀ। ਮੈਂ ਆਪਣੇ ਨਾਨਕਿਆਂ ਦਾ ਕਦੇ ਵੀ ਅਹਿਸਾਨ ਨਹੀਂ ਭੁੱਲ ਸਕਦੀ, ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਜ਼ਿੰਦਗੀ ਤੇ ਪਰਿਵਾਰ ਦਿੱਤਾ। ਹੁਣ ਕਦੇ-ਕਦੇ ਮੇਰਾ ਚਾਚਾ ਮੈਨੂੰ ਮਿਲਣ ਆ ਜਾਂਦਾ ਹੈ, ਪਰ ਘਰੋਂ ਕਦੇ ਵੀ ਹੋਰ ਕੋਈ ਨਹੀਂ ਮੈਨੂੰ ਮਿਲਣ ਆਉਂਦਾ। ਪਰ ਫਿਰ ਵੀ ਮੇਰੇ ਦਿਲ ਵਿੱਚ ਉਸ ਘਰ ਲਈ ਇੱਕ ਤਾਂਘ ਜਿਹੀ ਹੁੰਦੀ ਤੇ ਜਿਹੜੇ ਮੇਰੇ ਆਪਣੇ ਮੈਨੂੰ ਛੱਡ ਕੇ ਚਲੇ ਗਏ, ਉਹਨਾਂ ਦੀ ਯਾਦ ਵੀ ਆਉਂਦੀ। ਪਰ ਅੱਜ ਉਹਨਾਂ ਦੇ ਚਿਹਰੇ ਦਾ ਹਾਸਾ ਵੀ ਭੁੱਲ ਗਿਆ, ਬਸ ਯਾਦਾਂ ਹੀ ਰਹਿ ਗਈਆਂ। ਪਰ ਫਿਰ ਵੀ ਮੈਂ ਇੱਥੇ ਬਹੁਤ ਖੁਸ਼ ਹਾਂ ਤੇ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਰੱਬਾ, ਇੱਦਾਂ ਹੀ ਮੇਰੇ ਤੇ ਮੇਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਿਓ। ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।